ਮਾਰਨਿੰਗ ਗਾਇਸ, ਅੱਜ ਦਾ ਬਲੌਗ ਕਿ ਆਪਣੇ ਘਰ ਦੀਆਂ ਰੌਣਕਾਂ ਦਿਖਾਉਂਦੇ ਤੁਹਾਨੂੰ, ਤੇ ਵੀਡੀਓ ਤੇ ਬਣੇ ਰਹੋ ਜੀ, ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਲਾਈਕ ਕਰਨਾ ਤੇ ਸ਼ੇਅਰ ਵੀ ਕਰਨਾ ਬਾਈ ਸਾਹਿਬ। ਨੰਨੀ ਮੁੰਨੀ ਦੇ ਦੇਖੋ ਜੀ, ਇਹੋ ਜਿਹੇ ਬੂਟ ਪਾਉਂਦੀ ਹੈ ਇਹ, ਇਹ ਪੈਂਟ ਸ਼ਰਟ ਪਾ ਕੇ ਖੁਸ਼ ਹੋ ਜਾਂਦੀ ਹੈ। ਇਹਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਤੇ ਇੱਧਰ ਆ ਤੂੰ ਵੀ।
ਮੈਨੂੰ ਵੀ ਤੂੰ।
ਤੂੰ ਕਿਆ ਕਰ, ਲਾਈਕ ਸ਼ੇਅਰ ਕਰੋ।
ਲਾਈਕ ਸ਼ੇਅਰ ਕਰੋ।
ਕਮੈਂਟ ਕਰੋ।
ਕਮੈਂਟ ਕਰੋ।
ਗੀਸ਼ੂ ਤੇ ਕੁੱਟ ਪਾਓ।
ਗੀਸ਼ੂ ਤੇ ਕੁੱਟ ਪਾਓ।
ਤੂੰ ਵੀ ਕਹਿ। ਤੂੰ ਵੀ ਕਹਿ। ਕਹਿ ਲਾਈਕ ਕਰੋ। ਕਹਿ। ਕਹਿ ਲਾਈਕ ਕਰੋ, ਸ਼ੇਅਰ ਕਰੋ। ਇਹ ਗਾਇਸ ਸਾਡੇ ਘਰ ਦੀਆਂ ਰੌਣਕਾਂ, ਇੱਕ ਹਜੇ ਆਈ ਨਹੀਂ ਗੀ। ਇਹ ਹੁਣ 10 ਰੁਪਈਏ ਖਰਾਬ ਕਰਾ ਆਈਆਂ ਮੇਰੇ। ਇੱਕ ਤਾਂ ਪੰਜ ਆਹ ਖਰਾਬ ਕਰਕੇ ਆਈ ਹੈ, ਪੰਜ ਆਹ ਖਰਾਬ ਕਰਿਆ। 10 ਰੁਪਈਏ ਸਾਡੇ ਖਰਾਬ ਕਰਕੇ ਤੇ ਹੁਣ ਦੇਖ ਮੂੰਹ ਵੇਖ ਪੂੰਝਦੀ। ਕਾਹਦੇ ਨਾਲ ਪੂੰਝੀ ਨਹੀਂ ਆ? ਹੈਂ? ਹੁਣ ਲਕੋ ਲਿਆ।
ਪਾਪਾ।
ਇਹ ਕੀ ਕੀਤਾ ਤੂੰ? ਹੈਂ? ਨੱਚ ਕੇ ਦਿਖਾ ਦੇ ਫਿਰ ਨਿੰਮੋ। ਹਾਂ, ਇਹ ਸਾਡੀ ਕੁੜੀ ਬਹੁਤ ਸਿਆਣੀ ਹੈ, ਨੱਚ ਕੇ ਦਿਖਾਊਗੀ ਹੁਣ। ਦੇਖ, ਇਹ ਨੱਚਦੇ ਵੇਖ, ਨਿੰਮੋ ਦੀਆਂ ਗੁੱਤਾਂ ਬੁੜਕਦੀਆਂ ਹੋਈਆਂ, ਦੇਖੋ। ਓਏ, ਡਿੱਗ ਪਿਆ, ਡਿੱਗ ਪਿਆ ਮੁੰਡਾ, ਡਿੱਗ ਪਿਆ। ਵੇਖ, ਚੰਨ ਚੱਕ ਡਿੱਗ ਪਿਆ ਬਾਈ ਜੀ। ਨਿੰਮੋ ਦੀ ਗੁੱਤ ਬੁੜਕਦੀ ਹੋਈ, ਇਹ ਆ ਵੇ, ਆ ਦੂਜੀ ਵਾਰ ਫੇਰ ਡਿੱਗ ਪਿਆ ਇਹ। ਨਿੰਮੋ ਫੇਰ ਬੁੜਕੂਗੀ ਇਹ। ਨਿੰਮੋ, ਗੁੱਤਾਂ ਬੜਕਾਈਂ। ਐਸੇ, ਐਸੇ ਕਰ। ਐਸੇ, ਐਸੇ, ਐਸੇ ਕਰ। ਕਰੀਂ, ਕਰੀਂ ਪੁੱਤ। ਹਾਂ, ਨੱਚਦੀ ਕਿਵੇਂ ਹੁੰਨੀ ਆ? ਹਾਂ, ਹਾਂ, ਉਹ ਵੇਖੋ, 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 ਡਿੱਗ ਪਏ ਬਾਈ, ਦੋਵੇਂ ਡਿੱਗ ਪਏ, ਦੋਵੇਂ ਡਿੱਗ ਪਏ ਬਾਈ। ਇਹ ਬੰਦੇ ਭੈੜੇ ਹੀ ਆ, ਦੋਵੇਂ ਡਿੱਗ ਪੈਂਦੇ ਨੇ। ਤੀਜੀ ਸਾਡੀ ਰੌਣਕ ਆਈ ਨਹੀਂ ਹਜੇ, ਉਹ ਆਊਗੀ, ਫਿਰ ਤੁਹਾਨੂੰ ਬਲੌਗ ਦੇ ਵਿੱਚ ਲਿਆਵਾਂਗੇ ਉਹਨੂੰ ਵੀ, ਤੇ ਉਹਨੂੰ ਬੁਲਾਉਂਦੇ ਆ ਹੁਣ। ਅੱਜ ਸਾਗ ਬਣ ਰਿਹਾ ਹੈ, ਐਸੇ ਬਣ ਰਿਹਾ, ਵੇਖੋ ਵਾਲੇ ਖਾਈ ਤੁਰਿਆ ਹੁੰਦਾ ਨਾ ਸਾਗ। ਦੇਖੋ, ਸਾਗ ਬਣਨ ਦੀ ਫੁੱਲ ਤਿਆਰੀ ਹੈ। ਫੋਟੋ ਲੈ ਲਈ। ਦੇਖੋ, ਐਸੇ ਸਾਗ ਬਣ ਰਿਹਾ ਹੈ।
ਹੁਣ ਇਹਦਾ ਖਹਿੜਾ ਛੱਡ ਕੇ ਪਾਣੀ ਲੈ
ਇਹ ਸਾਡਾ ਕੀ, ਇਹ ਸਾਡੀ ਮੱਝ ਹੈ। ਦੇਖੋ, ਹਾਂ, ਰਿੰਗ, ਰਿੰਗ ਕੇ ਦਿਖਾ। ਹੈ ਤੇਰੀ, ਇਹ ਤਾਂ ਮਾਰਤੀ ਹੈ। ਇਹ ਸਿਆਣੀ ਹੈ, ਮਾਰੂ। ਇਹ ਸਾਡੀ ਮੱਝ ਹੈ, ਇਹ ਸਾਡੀ ਝੋਟੀ ਹੈ। ਦੇਖੋ, ਰਿੰਗੇਗੀ।
ਜੀ, ਤੁਸੀਂ ਸਾਰਾ ਬਲੌਗ ਦੇਖ ਚੁੱਕੇ ਹੋ ਤੇ ਬਲੌਗ ਦੇਖ ਕੇ ਸਾਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਿਆ ਕਰੋ ਵੀ ਕਿੱਦਾਂ ਦਾ ਲੱਗ ਰਿਹਾ, ਫਿਰ ਆਪਾਂ ਉਹ ਜਿਹੇ ਬਲੌਗ ਬਣਾ ਦਾਂਗੇ। ਬਲੌਗ ਆਪਣਾ ਅੱਜ ਤੋਂ ਸਹੀ 8 ਵਜੇ ਰਾਤ ਨੂੰ ਅਪਡੇਟ ਹੋਇਆ ਕਰੂਗਾ। ਚਲੋ ਹੁਣ ਤਾਂ ਆਪਾਂ ਦਿਨੇ ਕਰ ਰਹੇ ਹਾਂ ਤੇ ਕੱਲ ਤੋਂ 8 ਵਜੇ ਰਾਤ ਨੂੰ ਬਲੌਗ ਆਪਣਾ ਆਊਗਾ। ਚੈਨਲ ਨੂੰ ਦੱਬ ਕੇ ਸ਼ੇਅਰ ਕਰ ਦਿਓ, ਦੱਬ ਕੇ ਕਰਾਂ ਪੰਜਾਬੀਓ, ਨੱਪ ਦਿਓ ਕਿੱਲੀ ਕਰਾਂ। Thank you, ਧੰਨਵਾਦ। ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। Thank you.